ਬੀਬੀ ਜੀ, ਮੰਨ ਲਿਆ ਜਾਏ ਫਿਰ ਕੱਲ ਵਾਪਸੀ ਕਰ ਰਹੇ ਹੋ ਘਰ?
ਘਰ 'ਚ ਹੀ ਬੈਠੀ ਹਾਂ ਜੀ, ਕਿਉਂਕਿ ਇਤਿਹਾਸ ਹੈ ਸਾਡੇ ਇਸ ਪਰਿਵਾਰ ਦਾ ਕਿ ਇੱਕ ਸੌ ਤਿੰਨ ਸਾਲ ਤੋਂ ਲਗਾਤਾਰ ਅਸੀਂ ਆਪਣੀ ਪੰਥ ਦੀ ਸੇਵਾ ਕਰਦੇ ਆ ਰਹੇ। ਠੀਕ ਹੈ, ਪਾਰਟੀ ਵਿੱਚ ਸੌ ਮਿਸਅੰਡਰਸਟੈਂਡਿੰਗ ਹੋ ਜਾਂਦੀਆਂ, ਕੁਝ ਗਲਤ ਫਹਿਮੀਆਂ ਹੋਣ ਦੇ ਨਾਲ ਪਾਰਟੀ ਦੇ ਲੀਡਰ ਵੱਲੋਂ ਕੋਈ ਐਕਸ਼ਨ ਹੋਇਆ, ਉਹਨਾਂ ਨੇ ਅਹਿਸਾਸ ਕਰ ਲਿਆ ਕਿ ਉਹ ਸਾਡਾ ਐਕਸ਼ਨ ਜਿਹੜਾ ਸੀ ਉਹ ਸਮਝੋ ਗੈਰ ਸਿਧਾਂਤਕ ਸੀਗਾ ਜਾਂ ਮਜਬੂਰੀ ਬਸ ਕਿਸੇ 'ਚ ਲੈ ਲਿਆ ਹੋਵੇ।
ਤੁਹਾਡੇ ਖਿਲਾਫ ਮਤਾ ਪਾ ਕੇ ਪਾਰਟੀ ਨੇ ਬਾਹਰ ਕੀਤਾ ਸੀ, ਜਿਹੜੇ ਗੁੱਸੇ ਗਿਲੇ ਸੀਗੇ, ਨਾਰਾਜ਼ਗੀਆਂ ਸੀਗੀਆਂ, ਦੂਰ ਹੋ ਗਈਆਂ ਨੇ?
ਉਹਨਾਂ ਦੀਆਂ ਹੋਈਆਂ ਹੋਣੀਆਂ, ਮੈਨੂੰ ਤੇ ਹੈ ਹੀ ਕੋਈ ਨਹੀਂ। ਦੇਖੋ, ਉਹ ਜਿਹੜੀ ਲਿਫਾਫਾ ਕਲਚਰ ਵਾਲੀ ਗੱਲ ਤੇ ਉਹ ਦਰੁਸਤ ਹੋ ਗਈ, ਉਹ ਤੇ ਤਕਰੀਬਨ ਉਹਨਾਂ ਨੇ ਫਾਈਨਲ ਕਰ ਹੀ ਦਿੱਤਾ,
ਹੂੰ ਹਾਂ ਹੂੰ
ਕਦੀ ਉਹਨਾਂ ਨੇ ਨੁਕਸ ਨਹੀਂ ਕੱਢੇ। ਸੋ ਵਿਸ਼ਵਾਸ ਵੀ ਬੜਾ ਕੀਤਾ ਮੇਰੇ ਤੇ, ਮੇਰੇ ਤੇ ਮਾਣ ਵੀ ਬੜਾ ਕੀਤਾ। ਪਤਾ ਨਹੀਂ ਕੈਸੀ ਕੋਈ ਗੱਲ ਬਣ ਗਈ ਜਿਹੜੀ ਉਹਨਾਂ ਨੂੰ ਉਹ ਗੱਲਾਂ ਚੁੱਭੀਆਂ ਤੇ ਜਿਹੜੀਆਂ ਕਿ ਸੱਚ ਸੀ ਸ਼ਾਇਦ ਤਾਂ ਕੌੜਾ ਲੱਗ ਗਿਆ।
ਹੂੰ
ਤੇ ਸੱਚ ਕਹਿਣਾ ਸਾਡਾ ਫਰਜ਼ ਬਣਦਾ। ਜੇ ਆਪਣੇ ਲੀਡਰ ਨੂੰ ਅਸੀਂ ਗੱਲਾਂ ਨਹੀਂ ਕਵਾਂਗੇ, ਲੀਡਰ ਇਸੇ ਤਰ੍ਹਾਂ ਪਾਰਟੀ ਨੂੰ ਪੈਰਾਂ ਤੇ ਨਹੀਂ ਰੱਖ ਸਕੇਗਾ ਤੇ ਪਾਰਟੀ ਮਜ਼ਬੂਤ ਨਹੀਂ ਹੋਏਗੀ। ਮੈਂ ਅੱਜ ਵੀ ਬੇਨਤੀ ਕਰਦੀ ਹਾਂ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ, ਤੁਸੀਂ ਕੱਲ ਆ ਰਹੇ ਹੋ, ਮੈਂ ਪਹਿਲਾਂ ਹੀ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਸਿਧਾਂਤਾਂ ਦੀ ਪਹਿਰੇਦਾਰੀ ਮੈਂ ਨਹੀਂ ਛੱਡਣੀ, ਭਾਵੇਂ ਮੈਂ ਵਿੱਚ ਹੋਵਾਂ ਭਾਵੇਂ ਬਾਹਰ ਹੋਵਾਂ।
ਹਾਂ ਹੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ ਬਾਦਲ ਕੱਲ ਬੀਬੀ ਜਗੀਰ ਕੌਰ ਹੁਣਾਂ ਦੇ ਘਰ ਪਹੁੰਚ ਰਹੇ ਨੇ। ਮੰਨਿਆ ਜਾ ਰਿਹਾ ਕਿ ਕੱਲ ਬੀਬੀ ਜਗੀਰ ਕੌਰ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ। ਹਾਲਾਂਕਿ ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਮੈਂ ਪਹਿਲਾਂ ਵੀ ਅਕਾਲੀ ਸੀ, ਹੁਣ ਵੀ ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗੀ। ਪਰ ਡੇਢ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਜਗੀਰ ਕੌਰ ਹੁਣਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਸੀਗਾ। ਬੀਬੀ ਜਗੀਰ ਕੌਰ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਬੀਬੀ ਜੀ, ਮੰਨ ਲਿਆ ਜਾਏ ਫਿਰ ਕੱਲ ਵਾਪਸੀ ਕਰ ਰਹੇ ਹੋ ਘਰ?
ਘਰ 'ਚ ਹੀ ਬੈਠੀ ਹਾਂ ਜੀ, ਪਹਿਲਾਂ ਹੀ ਘਰ ਵਿੱਚ ਹੀ ਹਾਂ, ਘਰੋਂ ਬਾਹਰ ਕਦੀ ਪੈਰ ਹੀ ਨਹੀਂ ਕੱਢਿਆ, ਕਿਉਂਕਿ ਇਤਿਹਾਸ ਹੈ ਸਾਡੇ ਇਸ ਪਰਿਵਾਰ ਦਾ ਕਿ ਇੱਕ ਸੌ ਤਿੰਨ ਸਾਲ ਤੋਂ ਲਗਾਤਾਰ ਅਸੀਂ ਆਪਣੀ ਪੰਥ ਦੀ ਸੇਵਾ ਕਰਦੇ ਆ ਰਹੇ ਹਾਂ।
ਹੂੰ ਹਾਂ ਹੂੰ
ਠੀਕ ਹੈ, ਪਾਰਟੀ ਵਿੱਚ ਸੌ ਮਿਸਅੰਡਰਸਟੈਂਡਿੰਗ ਹੋ ਜਾਂਦੀਆਂ, ਕੁਝ ਗਲਤ ਫਹਿਮੀਆਂ ਹੋਣ ਦੇ ਨਾਲ ਪਾਰਟੀ ਦੇ ਲੀਡਰ ਵੱਲੋਂ ਕੋਈ ਐਕਸ਼ਨ ਹੋਇਆ, ਉਹਨਾਂ ਨੇ ਅਹਿਸਾਸ ਕਰ ਲਿਆ ਕਿ ਉਹ ਸਾਡਾ ਐਕਸ਼ਨ ਜਿਹੜਾ ਸੀ ਉਹ ਸਮਝੋ ਗੈਰ ਸਿਧਾਂਤਕ ਸੀਗਾ ਜਾਂ ਮਜਬੂਰੀ ਬਸ ਕਿਸੇ 'ਚ ਲੈ ਲਿਆ ਹੋਵੇ।
ਹਾਂ
ਤੇ ਉਹਨਾਂ ਨੇ ਹੁਣ ਬਾਰ-ਬਾਰ ਕਹਿ ਕੇ ਕਿ ਮੈਂ ਆਉਣਾ ਹੀ ਮੈਂ ਆਉਣਾ। ਮੈਂ ਉਹਨੂੰ ਕਿਹਾ ਨਾ ਮੈਂ ਪਾਰਟੀ ਛੱਡੀ ਹੈ ਨਾ ਮੈਂ ਛੱਡਣੀ ਹੈ।
ਹੂੰ
ਇਹ ਵੀ ਪੱਕੀ ਗਾਰੰਟੀ ਸਾਰੀ ਜ਼ਿੰਦਗੀ ਦੀ ਦਿੱਤੀ ਸੀ ਵੀ ਮੈਂ ਛੱਡ ਕੇ ਬਾਹਰ ਨਹੀਂ ਜਾਣਾ, ਜੋ ਮਰਜ਼ੀ ਹੋ ਜਾਏ, ਘਰ ਬੈਠ ਸਕਦੀ ਹਾਂ, ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਜਾ ਸਕਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਮਾਣ ਮੱਤਾ ਇਤਿਹਾਸ ਹੈ।
ਹਾਂ ਹੂੰ ਹਾਂ ਹੂੰ
ਅਸੀਂ ਕਿਸੇ ਕੁਰਬਾਨੀਆਂ ਦੇ ਇਤਿਹਾਸ ਨਾਲ ਜੁੜੇ ਹੋਏ ਹਾਂ, ਕਿਸੇ ਸੱਚ ਦੇ ਆਧਾਰ ਤੇ ਤੇ ਕਿਸੇ ਸਿਧਾਂਤ ਨਾਲ ਜੁੜੇ ਹੋਏ ਹਾਂ।
ਹਾਂ
ਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਮਰਿਆਦਾ ਵਿੱਚ ਬਣੀ ਹੋਈ ਪਾਰਟੀ ਹੈ, ਕਿਸੇ ਸਿਧਾਂਤ ਵਿੱਚੋਂ ਨਿਕਲੀ ਪਾਰਟੀ ਹੈ, ਕਿਸੇ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ। ਠੀਕ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਸਮੇਂ ਦੇ ਨਾਲ ਕੋਈ ਢਾਹ ਲੱਗੀ ਹੈ ਜਾਂ ਕਮਜ਼ੋਰੀ ਆਈ ਹੈ ਤੇ ਉਹ ਗਲਤੀਆਂ ਸਾਡੀਆਂ ਮਨੁੱਖਾਂ ਦੀਆਂ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਕਸੂਰ ਨਹੀਂ ਜਾਂ ਸਾਡੇ ਪੁਰਖਿਆਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਨੇ ਇਹਨੂੰ ਬੜੀ ਰੀਝ ਨਾਲ ਤਿਆਰ ਕੀਤਾ ਸੀ।
ਤੁਹਾਡੇ ਖਿਲਾਫ ਮਤਾ ਪਾ ਕੇ ਪਾਰਟੀ ਨੇ ਬਾਹਰ ਕੀਤਾ ਸੀ, ਜਿਹੜੇ ਗੁੱਸੇ ਗਿਲੇ ਸੀਗੇ, ਨਾਰਾਜ਼ਗੀਆਂ ਸੀਗੀਆਂ, ਦੂਰ ਹੋ ਗਈਆਂ ਨੇ?
ਉਹਨਾਂ ਦੀਆਂ ਹੋਈਆਂ ਹੋਣੀਆਂ, ਮੈਨੂੰ ਤੇ ਹੈ ਹੀ ਕੋਈ ਨਹੀਂ ਜੀ। ਮੈਨੂੰ ਤੇ ਗੁੱਸਾ ਗਿਲਾ ਨਹੀਂ। ਮੈਂ ਤੈਨੂੰ ਕਿਹਾ ਤੁਹਾਡਾ ਮੇਰਾ ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ।
ਹਾਂ
ਜੇ ਤੁਹਾਨੂੰ ਕੋਈ ਗੁੱਸਾ ਆਇਆ, ਤੁਸੀਂ ਐਕਸ਼ਨ ਲੈ ਲਿਆ, ਉਹ ਐਕਸ਼ਨ ਤੁਸੀਂ ਵਾਪਸ ਲੈ ਰਹੇ ਹੋ, ਇਹ ਉਹਨਾਂ ਦੀ ਮਰਜ਼ੀ।
ਹਾਂ। ਹਾਂ, ਕੀ ਗੱਲਬਾਤ ਕੀ ਹੋਈ ਫਿਰ? ਬਾਦਲ ਸਾਹਿਬ ਦਾ ਫੋਨ ਆਇਆ ਸੀ ਤੁਹਾਨੂੰ?
ਕੋਈ ਗੱਲ ਕੋਈ ਐਸੀ ਗੱਲ ਨਹੀਂ ਹੋਈ। ਮੈਨੂੰ ਕਈ ਵਾਰੀ ਚਾਰ ਪੰਜ ਵਾਰੀ ਫੋਨ ਆਏ ਹੈ ਔਰ ਸਾਰੇ ਲੀਡਰਾਂ ਨਾਲ ਤਕਰੀਬਨ ਮੈਂ ਦੇਖਿਆ ਜੀ, ਅਸੀਂ ਤੇ ਰੋਜ਼ ਕੋਈ ਨਾ ਕੋਈ ਮੇਰੀ ਜਾਂ ਮੀਟਿੰਗ ਹੁੰਦੀ ਰਹੀ ਹੈ ਤੇ ਜਾਂ ਅਸੀਂ ਬੈਠਦੇ ਰਹੇ ਹਾਂ ਤੇ ਜਾਂ ਅਸੀਂ ਟੈਲੀਫੋਨ ਤੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਪਾਰਟੀ ਦੀਆਂ ਗੱਲਾਂ ਕਰਦੇ ਰਹੇ ਹਾਂ ਵੀ ਇੱਥੇ ਕਮੀ ਹੈ, ਇੱਥੇ ਕਮੀ ਹੈ, ਇਹਨੂੰ ਠੀਕ ਕਰ ਲੈਣਾ ਚਾਹੀਦਾ, ਬਾਦਲ ਸਾਹਿਬ ਨੂੰ ਇਦਾਂ ਕਹੋ।
ਹਾਂ। ਹਾਂ।
ਮੈਂ ਤੇ ਉਹਨਾਂ ਰਾਹੀਂ ਵੀ ਫਿਰ ਮੈਂ ਇਹ ਵੀ ਕਹਿੰਦੀ ਰਹੀ ਹਾਂ ਕਿ ਸਾਰੇ ਜਾਣੇ ਸਿੰਸੀਅਰਲੀ ਕੰਮ ਕਰੋ।
ਹਾਂ
ਜੇ ਬਾਦਲ ਸਾਹਿਬ 'ਚ ਕੋਈ ਕਮੀ ਹੈ ਤੇ ਉਹਨਾਂ ਨੂੰ ਦੱਸ ਦਿਓ, ਜਾਂ ਸਾਡੇ 'ਚ ਕੋਈ ਕਮੀ ਹੈ ਤੇ ਉਹਨੂੰ ਪ੍ਰਵਾਨ ਕਰ ਲਓ।
ਹਾਂ
ਮੈਂ ਕਹਿੰਦੀ ਮੇਰੇ 'ਚ ਵੀ ਕਮੀ ਹੈ, ਮੈਂ ਨਹੀਂ ਕਹਿੰਦੀ ਕਿ ਮੇਰੇ 'ਚ ਕਮੀ ਨਹੀਂ। ਹੋ ਸਕਦਾ ਮੇਰੇ 'ਚ ਕਿੰਨੀਆਂ ਘਾਟਾਂ ਹੋਣ, ਬਾਦਲ ਸਾਹਿਬ ਨਾਲੋਂ ਵੀ ਜ਼ਿਆਦਾ ਹੋਣ, ਇਹ ਨਹੀਂ ਮੈਂ ਕਹਿੰਦੀ, ਪਰ ਕਿਉਂਕਿ ਜਿਹੜਾ ਘਾਟਾ ਵਾਧਾ ਹੁੰਦਾ ਨਾ ਜੀ, ਉਹ ਕ੍ਰੈਡਿਟ ਜਾਣਾ ਹੁੰਦਾ ਮੁਖੀ ਨੂੰ।
ਹਾਂ
ਚੰਗਾ ਹੋ ਜਾਏਗਾ ਤਾਂ ਵੀ ਉਹਨੂੰ credit- ਜਾਣਾ ਕ੍ਰੈਡਿਟ, ਜੇ ਮਾੜਾ ਹੋਏਗਾ ਡਿਸਕ੍ਰੈਡਿਟ ਜਾਣਾ। ਇਹ ਮੁਖੀ ਦੇ ਸਿਰ ਤੇ ਹੁੰਦਾ ਤੇ ਮੁਖੀ ਨੇ ਹੀ ਦੇਖਣਾ ਹੁੰਦਾ ਕਿ ਮੈਂ ਆਪਣੀ ਪਾਰਟੀ ਨੂੰ ਕਿੱਦਾਂ ਸੰਭਾਲਣਾ।
ਹੂੰ ਚੰਗੀ ਗੱਲ ਆ ਤੁਸੀਂ ਅ, ਵਾਪਸੀ ਕਰ ਰਹੇ ਹੋ। ਜਿਵੇਂ ਤੁਸੀਂ ਹੁਣ ਵੀ ਗੱਲ ਕੀਤੀ ਹੈ, ਜਿਹੜੇ ਸਿਧਾਂਤਾਂ ਦੀ ਤੁਸੀਂ ਗੱਲ ਕਰਦੇ ਸੀਗੇ ਜਾਂ ਲਿਫਾਫਾ ਕਲਚਰ ਦੀ ਗੱਲ ਕਰਦੇ ਸੀਗੇ ਜਾਂ ਪਾਰਟੀ ਦੇ ਵਿੱਚ ਸੁਧਾਰਾਂ ਦੀ ਗੱਲ ਕਰਦੇ ਸੀਗੇ, ਸੁਧਾਰ ਹੋਏ ਨੇ?
ਦੇਖੋ, ਉਹ ਜਿਹੜੀ ਲਿਫਾਫਾ ਕਲਚਰ ਵਾਲੀ ਗੱਲ ਤੇ ਉਹ ਦਰੁਸਤ ਹੋ ਗਈ, ਉਹ ਤੇ ਤਕਰੀਬਨ ਉਹਨਾਂ ਨੇ ਫਾਈਨਲ ਕਰ ਹੀ ਦਿੱਤਾ। ਸੈਕੰਡਲੀ ਜਿਹੜੀ ਗੱਲ ਸੀਗੀ ਕਿ ਹੁਣ ਉਹ ਪਾਰਟ- ਮੈਂ ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਘੱਟ ਗਈ ਹਾਂ, ਮੈਂ ਉੱਥੇ ਪੁੱਛਿਆ ਵੀ ਨਹੀਂ ਕਦੀ ਕਿ ਉੱਥੇ ਹੁਣ ਕੀ ਹੋ ਰਿਹਾ ਕੀ ਨਹੀਂ। ਪਰ ਵਿੱਚ ਫਿਰ ਮੈਨੂੰ ਸਾਰੇ ਲੀਡਰਾਂ ਨੇ ਇੱਕੋ ਗੱਲ ਕਹੀ ਹੈ ਕਿ ਜਿਹੜੀ ਆਵਾਜ਼ ਤੁਸੀਂ ਅੱਗੇ ਵੀ ਉਠਾਉਂਦੇ ਰਹੇ ਹੋ, ਚਲੋ ਉਹਨਾਂ ਦਾ ਹਾਲਾਤ ਕੀ ਬਣ ਗਏ ਜਿਹਨਾਂ ਤੁਹਾਨੂੰ ਐਕਸ਼ਨ ਲਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਇਹੀ ਗੱਲਾਂ ਸਾਰੀਆਂ ਸੁਧਾਰ ਲਿਆਵਾਂਗੇ ਔਰ ਇਕੱਠੇ ਬੈਠ ਕੇ ਇਹਨੂੰ ਹੱਲ ਕਰਾਂਗੇ ਤਾਂ ਜੋ ਪਾਰਟੀ ਦੀ ਜਿਹੜੀ ਕਮਜ਼ੋਰੀ ਆਈ ਹੈ ਉਹਨੂੰ ਅਸੀਂ ਪੈਰਾਂ ਤੇ ਖੜੀ ਕਰ ਸਕੀਏ।
ਇਹਦੇ ਇਹਨਾਂ ਮੁੱਦਿਆਂ ਤੇ ਟੇਬਲ ਟਾਕ ਹੋ ਗਈ ਤੁਹਾਡੀ ਪ੍ਰਧਾਨ ਜੀ ਦੇ ਨਾਲ ਕਿ ਜਾਂ ਫਿਰ ਕੱਲ ਹੋਏਗੀ ਇਹਨਾਂ ਮੁੱਦਿਆਂ ਤੇ?
ਨਹੀਂ, ਮੇਰੀ ਕੋਈ ਨਹੀਂ ਜੀ ਹੋਈ।
ਹਾਂ।
ਉਹਨਾਂ ਨੇ ਵੀ ਚਲੋ ਜਦੋਂ ਮੈਂ ਬੋਲਦੀ ਰਹੀ ਹਾਂ, ਸੁਣਦੇ ਹੀ ਰਹੇ ਸਾਰਾ ਕੁਝ।
ਹਾਂ
ਦੇਖੋ, ਜੇ ਜੋ ਅਸੀਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਆਵਾਜ਼ ਪਹੁੰਚਾਉਂਦੇ ਆ, ਉਹ ਕਿਹੜਾ ਲੀਡਰ ਜਿਹੜਾ ਨਹੀਂ ਸੁਣਦਾ ਹੋਏਗਾ?
ਹਾਂ।
ਈਵਨ ਵਿਰੋਧੀ ਲੀਡਰ ਵੀ ਜਿਹੜਾ, ਮੈਨੂੰ ਇੱਕ ਵਾਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੋਨ ਆਇਆ ਸੀ ਜਦੋਂ ਮੈਨੂੰ ਪਾਰਟੀ ਚੋਂ ਕੱਢਿਆ, ਉਹਨਾਂ ਨੇ ਕਿਹਾ ਕਿ ਬੀਬੀ ਜੀ, ਮੈਂ ਤੁਹਾਡੀਆਂ ਵੀਡੀਓ ਸੁਣੀਆਂ ਕੱਲੀ ਕੱਲੀ। ਮੈਂ ਕਿਹਾ ਤੁਹਾਡੇ ਕੋਲ ਟਾਈਮ ਹੈਗਾ ਇੰਨਾ ਸੁਣਨ ਦਾ? ਕਿਉਂਕਿ ਉਹਦੇ ਉੱਤੇ ਪੰਤਾਲੀ ਛਿਆਲੀ ਤੁਹਾਡੇ ਚੈਨਲ ਚੱਲਦੇ ਮੇਰੇ ਕੋਲ ਆਏ। ਮੈਂ ਕਿਹਾ ਤੁਹਾਡੇ ਕੋਲ ਟਾਈਮ ਹੈਗਾ? ਕਹਿੰਦਾ ਮੈਂ ਗੱਡੀ ਵਿੱਚ ਇਹੋ ਕੁਝ ਹੀ ਸੁਣਦਾ।
ਅੱਛਾ।
ਤੇ ਕਹਿੰਦੇ ਮੈਨੂੰ ਬਹੁਤ ਦੁੱਖ ਹੋਇਆ ਕਿ ਤੁਹਾਡੇ ਤੇ ਇਹ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ, ਮਤਲਬ ਤੁਸੀਂ ਬਹੁਤ ਡੈਡੀਕੇਸ਼ਨ ਨਾਲ ਕੰਮ ਕਰਦੇ ਹੋ, ਮਿਹਨਤੀ ਹੋ, ਸਭ ਕੁਝ ਹੈ ਤੇ ਕੁਰਬਾਨੀ ਬੜੀ ਹੈ ਤੁਹਾਡੀ, ਤੇ ਮੈਨੂੰ ਦੁੱਖ ਬੜਾ ਹੋਇਆ। ਮੈਂ ਕਿਹਾ ਚਲੋ ਮਿਹਰਬਾਨੀ ਜੀ, ਤੁਸੀਂ ਕਮ ਸੇ ਕਮ ਇੰਨਾ ਕੁ ਸ਼ਲਾਘਾ ਕੀਤੀ।
ਇਹਦਾ ਮਤਲਬ ਕਿ ਸਾਡੇ ਪ੍ਰਧਾਨ ਜੀ ਨਹੀਂ ਸੁਣਦੇ ਹੋਣਗੇ, ਸਾਡੇ ਲੀਡਰ ਨਹੀਂ ਸੁਣਦੇ ਹੋਣਗੇ। ਜੇ ਉਹਨੂੰ ਚੰਗਾ ਲੱਗਾ ਹੋਊਗਾ ਕਿ ਜਿਹੜੀ ਸਿਧਾਂਤਕ ਗੱਲਾਂ ਮੈਂ ਕਰ ਰਹੀ ਹਾਂ, ਉਹਨੂੰ ਮਹਿਸੂਸ ਹੋਇਆ ਹੋਊਗਾ ਕਿ ਇਹਨਾਂ ਗੱਲਾਂ ਕਰਕੇ ਹੀ ਅਸੀਂ ਤਕੜੇ ਹੋਣਾ, ਤਾਂ ਹੀ ਉਹਨਾਂ ਨੇ ਮੁੜ ਕੇ ਮੇਰੇ ਕੋਲ ਆਉਣਾ ਕੀਤਾ।
ਹੂੰ ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸੀਐਮ ਸਾਹਿਬ ਦਾ ਤੁਹਾਨੂੰ ਫੋਨ ਆਇਆ, ਜਦੋਂ ਫਿਰ ਤੁਸੀਂ ਪਾਰਟੀ ਤੋਂ ਤੁਹਾਨੂੰ ਮਤਾ ਪਾ ਕੇ ਪਾਸ ਕੀਤਾ, ਫਿਰ ਉਸ ਤੋਂ ਬਾਅਦ ਤੁਹਾਨੂੰ ਪਾਰਟੀਆਂ ਵੱਲੋਂ ਆਫਰ ਵੀ ਕੀਤਾ ਗਿਆ?
ਚਲੋ ਹਰ ਕੋਈ ਬੰਦਾ ਮਿਲਦਾ ਵੀ ਹੈ, ਗੱਲ ਵੀ ਕਰਦਾ। ਸੀਐਮ ਸਾਹਿਬ ਤੇ ਚਲੋ ਇੱਕ ਵਾਰੀ ਕੋਈ ਸ਼੍ਰੋਮਣੀ ਕਮੇਟੀ ਦੀ ਚੋਣ ਨਾਲ ਸੰਬੰਧ ਵਿੱਚ ਮੈਂ ਗਈ ਸੀ ਉਹਨਾਂ ਕੋਲ ਕਿ ਤੁਸੀਂ ਉਹ ਡੀਸੀ ਦੀ ਡਿਊਟੀ ਲਾਓ ਵੀ ਵੋਟਾਂ ਦੀ ਸ਼ੁਰੂ ਕਰਨ, ਉਸ ਵੇਲੇ ਮੈਂ ਮਿਲੀ ਸੀ ਉਹਨਾਂ ਨੂੰ। ਇਦਾਂ ਹੀ ਮੈਂ ਸਾਰੋਂ ਸਾਹਿਬ ਨੂੰ ਮਿਲੀ, ਇਲੈਕਸ਼ਨ ਕਮਿਸ਼ਨ ਨੂੰ, ਮਤਲਬ ਕਿਸੇ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੀ ਚੋਣਾਂ ਦੀਆਂ ਵੋਟਾਂ ਦੇ ਸੰਬੰਧ ਵਿੱਚ ਵੋਟਾਂ ਬਣ ਜਾਣ। ਸੋ ਮੈਂ ਕਦੀ ਨਾ, ਦੇਖੋ ਜੀ, ਮੈਨੂੰ ਮਿਲਦੇ ਜ਼ਰੂਰ ਰਹੇ ਫੰਕਸ਼ਨਾਂ ਵਿੱਚ ਐਮਐਲਏ, ਮੰਤਰੀ ਜਾਂ ਕਿਸ ਤਰ੍ਹਾਂ, ਉਦਾਂ ਦੀ ਕੋਈ ਐਸੀ ਕਰ ਚਰਚਾ ਨਹੀਂ।
ਅੱਛਾ, ਜਦੋਂ ਇਹ ਕਾਰਵਾਈ ਹੋਈ ਤਾਂ ਉਦੋਂ ਇਹ ਵੀ ਗੱਲ ਨਿਕਲ ਕੇ ਬਾਹਰ ਆਈ ਕਿ ਬੀਬੀ ਜਗੀਰ ਕੌਰ ਹੁਣਾਂ ਨੂੰ ਅਕਾਲੀ ਦਲ ਨੇ ਪ੍ਰਧਾਨ ਨਹੀਂ ਬਣਾਇਆ, ਇਸ ਕਰਕੇ ਬੀਬੀ ਜਗੀਰ ਕੌਰ ਨਾਰਾਜ਼ ਹੋਏ। ਹੁਣ ਤੁਸੀਂ ਵਾਪਸੀ ਕਰ ਰਹੇ ਹੋ, ਪ੍ਰਧਾਨਗੀ ਨੂੰ ਲੈ ਕੇ ਗੱਲਬਾਤ ਹੋਈ ਕੋਈ ਦੁਬਾਰਾ?
ਨਾ ਕਦੀ ਪਹਿਲਾਂ ਮੰਗੀ ਸੀ ਪ੍ਰਧਾਨਗੀ ਤੇ ਨਾ ਅੱਜ ਮੰਗੀ, ਨਾ ਹੀ ਮੰਗਣੀ ਹੈ, ਕਿਉਂਕਿ ਮੈਂ ਹਮੇਸ਼ਾ ਸੇਵਾ ਨੂੰ ਵੱਡਾ ਸਮਝਦੀ ਹਾਂ। ਉਹ ਛੋਟੇ ਕੰਮ ਦੀ ਜ਼ਿੰਮੇਵਾਰੀ ਦਿੱਤੀ ਜਾਵੇ, ਉਹ ਵੀ ਧਿਆਨ ਨਾਲ ਕਰਾਂਗੇ, ਤਕੜੇ ਹੋ ਕੇ ਕਰਾਂਗੇ। ਵੱਡਾ ਪਲੇਟਫਾਰਮ ਮਿਲੇਗਾ ਤਾਂ ਵੀ ਕਰਾਂਗੇ। ਪਹਿਲੀ ਵਾਰੀ ਬਣਾਇਆ ਸੀ ਜਿਸ ਵੇਲੇ ਟੋੜਾ ਸਾਹਿਬ ਨੂੰ ਲਾਏ, ਕੋਈ ਮੰਗ ਨਹੀਂ ਸੀ, ਮੈਂ ਮੰਤਰੀ ਸੀ, ਮੈਂ ਤੇ ਰੋਂਦੀ ਸੀ ਵੀ ਮੈਂ ਨਹੀਂ ਬਣਨਾ।
ਹਾਂ,
ਦੂਜੀ ਵਾਰੀ ਫੇਰ ਬਣਾਇਆ, ਫਿਰ ਉਦੋਂ ਵੀ ਚਾਰ ਸੌ ਸਾਲਾਂ ਮਨਾਇਆ ਜਾ ਰਿਹਾ ਸੀਗਾ, ਉਹਦੀ ਸਾਰੀ ਜ਼ਿੰਮੇਵਾਰੀ ਦਿੱਤੀ ਉਹਨਾਂ ਨੇ। ਫਿਰ ਬਾਅਦ ਵਿੱਚ ਜਦੋਂ ਲੌਂਗੋਵਾਲ ਸਾਹਿਬ ਤੋਂ ਬਣਾਇਆ ਬਾਅਦ, ਉਦੋਂ ਵੀ ਬੜੀ ਪਰੇਸ਼ਾਨੀ ਬਣੀ ਸੀ ਸ਼੍ਰੋਮਣੀ ਕਮੇਟੀ ਵਿੱਚ, ਉਹਨਾਂ ਨੇ ਮੈਨੂੰ ਕਿਹਾ ਕਿ ਸੁਧਾਰ ਕਰਨਾ। ਸਾਢੇ ਪੰਜ ਸੌ ਸਾਲਾਂ ਭਾਵੇਂ ਲੌਂਗੋਵਾਲ ਸਾਹਿਬ ਪ੍ਰਧਾਨ ਸੀ, ਪਰ ਲੇਕਿਨ ਬਰਸੀ ਦਾ ਸ਼ਤਾਬਦੀ ਸਾਰਾ ਪ੍ਰਬੰਧ ਮੈਂ ਕੀਤਾ ਸੀਗਾ। ਔਰ ਜਿੰਨੀਆਂ ਸ਼ਤਾਬਦੀਆਂ ਮਨਾਈਆਂ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿੰਨੀਆਂ ਸ਼ਤਾਬਦੀਆਂ ਮਨਾਈਆਂ ਉਹ ਜਗੀਰ ਕੌਰ ਦੀ ਡਿਊਟੀ ਲੱਗਦੀ ਰਹੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ।
ਹਾਂ
ਤੇ ਵਿਸ਼ਵਾਸ ਵੀ ਬੜਾ ਸੀ, ਇਹ ਚ ਕੋਈ ਸ਼ੱਕ ਨਹੀਂ ਕਿ ਜੋ ਮੈਂ ਪ੍ਰੋਗਰਾਮ ਉਲੀਕ ਦਿੱਤੇ, ਜੋ ਮੈਂ ਕੰਮ ਕਰ ਦਿੱਤੇ, ਉਹਨੂੰ ਸ਼ਲਾਘਾ ਹੀ ਕੀਤੀ ਉਹਨਾਂ ਨੇ, ਸ਼ਾਬਾਸ਼ੀ ਦਿੱਤੀ ਹੈ, ਕਦੀ ਉਹਨਾਂ ਨੇ ਨੁਕਸ ਨਹੀਂ ਕੱਢੇ। ਸੋ ਵਿਸ਼ਵਾਸ ਵੀ ਬੜਾ ਕੀਤਾ ਮੇਰੇ ਤੇ, ਮੇਰੇ ਤੇ ਮਾਣ ਵੀ ਬੜਾ ਕੀਤਾ। ਪਤਾ ਨਹੀਂ ਕੈਸੀ ਕੋਈ ਗੱਲ ਬਣ ਗਈ ਜਿਹੜੀ ਉਹਨਾਂ ਨੂੰ ਉਹ ਗੱਲਾਂ ਚੁੱਭੀਆਂ ਤੇ ਜਿਹੜੀਆਂ ਕਿ ਸੱਚ ਸੀ ਸ਼ਾਇਦ ਤਾਂ ਕੌੜਾ ਲੱਗ ਗਿਆ। ਤੇ ਸੱਚ ਕਹਿਣਾ ਸਾਡਾ ਫਰਜ਼ ਬਣਦਾ, ਜੇ ਆਪਣੇ ਲੀਡਰ ਨੂੰ ਅਸੀਂ ਗੱਲਾਂ ਨਹੀਂ ਕਵਾਂਗੇ, ਲੀਡਰ ਇਸੇ ਤਰ੍ਹਾਂ ਪਾਰਟੀ ਨੂੰ ਪੈਰਾਂ ਤੇ ਨਹੀਂ ਰੱਖ ਸਕੇਗਾ ਤੇ ਪਾਰਟੀ ਮਜ਼ਬੂਤ ਨਹੀਂ ਹੋਏਗੀ। ਮੈਂ ਅੱਜ ਵੀ ਬੇਨਤੀ ਕਰਦੀ ਹਾਂ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ, ਤੁਸੀਂ ਕੱਲ ਆ ਰਹੇ ਹੋ, ਮੈਂ ਪਹਿਲਾਂ ਹੀ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਸਿਧਾਂਤਾਂ ਦੀ ਪਹਿਰੇਦਾਰੀ ਮੈਂ ਨਹੀਂ ਛੱਡਣੀ, ਭਾਵੇਂ ਮੈਂ ਵਿੱਚ ਹੋਵਾਂ ਭਾਵੇਂ ਬਾਹਰ ਹੋਵਾਂ।
ਹੂੰ ਅੱਛਾ, ਚੰਗੀ ਗੱਲ ਹੈ। ਤੁਸੀਂ ਦੱਸਿਆ ਕਿ ਜਿਵੇਂ ਤੁਹਾਡੇ ਰਿਸ਼ਤੇ ਚੰਗੇ ਸੀਗੇ ਪਰ ਕੁਝ ਮਾਹੌਲ ਇਦਾਂ ਦਾ ਬਣਿਆ, ਤੁਸੀਂ ਇਹ ਇਸ ਸਮੇਂ ਦੌਰਾਨ ਐਨਾਲਿਸਿਸ ਕੀਤਾ ਕਿ ਇਹ ਹਾਲਾਤ ਬਣੇ ਕਿਉਂ, ਕਿ ਜਾਂ ਕਿਸੇ ਵੱਲੋਂ ਕ੍ਰੀਏਟ ਕੀਤੇ ਗਏ?
ਚਲੋ ਜੀ ਦੇਖੋ, ਪਾਰਟੀ ਵਿੱਚ ਕੁਝ ਲੋਕ ਐਸੇ ਹੁੰਦੇ ਉਹ ਜੈਲਸੀ ਵੀ ਕਰਦੇ। ਕੀ ਤੁਹਾਡਾ ਕੀ ਖਿਆਲ ਕਿ ਅੱਜ ਜੇ ਮੈਂ ਉਹਨਾਂ ਦੇ ਕੋਲ ਬੈਠਣਾ ਹੈ, ਸਾਰੇ ਮੇਰੇ ਤੇ ਖੁਸ਼ ਥੋੜ੍ਹਾ ਹੋਣੇ?
ਹੂੰ
ਪਬਲਿਕ ਬਹੁਤ ਖੁਸ਼ ਹੈ, ਵਰਕਰ ਬਹੁਤ ਖੁਸ਼ ਹੈ, ਕੁਝ ਲੀਡਰ ਬਹੁਤ ਖੁਸ਼ ਹੈ। ਕੁਝ ਐਸੇ ਵੀ ਹੋਣਗੇ ਜਿਹੜੇ ਇਹ ਸੋਚਣਗੇ ਕਿ ਹੁਣ ਬੀਬੀ ਜੀ ਦੇ ਆਉਣ ਦੇ ਨਾਲ ਸਾਡੀ ਅਹਿਮੀਅਤ ਘਟ ਜਾਣੀ, ਜਦੋਂ ਕਿ ਮੇਰੇ ਮਨ 'ਚ ਕੋਈ ਨਹੀਂ ਹੈ।
ਹਾਂ।
ਮੈਂ ਹਰ ਲੀਡਰ ਦਾ ਸਤਿਕਾਰ ਕਰਦੀ ਹਾਂ, ਹਰ ਲੀਡਰ ਮੇਰਾ ਵੀ ਸਤਿਕਾਰ ਕਰਦਾ ਹੈ ਔਰ ਮੈਂ ਇਸ ਗੱਲ ਨੂੰ ਬੜੀ ਖੁਸ਼ਕਿਸਮਤ ਸਮਝਦੀ ਹਾਂ ਕਿ ਜਿੰਨੇ ਚਿਰ ਦੀ ਮੈਂ ਪਾਰਟੀ 'ਚ ਕੰਮ ਕਰਨ ਡਈ ਹਾਂ, ਜਿੰਨਾ ਸਤਿਕਾਰ ਮੈਨੂੰ ਸਰਦਾਰ ਸ਼੍ਰੋਮਣੀ ਅਕਾਲੀ ਦਲ 'ਚ ਮੇਰੇ ਵਰਕਰ ਵੀਰਾਂ ਨੇ, ਮੇਰੇ ਸਾਥੀ ਵੀਰਾਂ ਨੇ, ਮੇਰੇ ਲੀਡਰ ਭਰਾਵਾਂ ਨੇ, ਜਿਹੜੇ ਮੇਰੇ ਮੁਖੀ ਨੇ ਜਿੰਨਾ ਸਤਿਕਾਰ ਦਿੱਤਾ, ਸ਼ਾਇਦ ਕਿਸੇ ਹੀ ਲੀਡਰ ਨੂੰ ਇੰਨਾ ਮਿਲਿਆ ਹੋਵੇ। ਮੈਂ ਬਾਦਲ ਸਾਹਿਬ ਨੂੰ ਕਹਿੰਦੀ ਹੁੰਦੀ ਸੀ ਕਿ ਬਾਦਲ ਸਾਹਿਬ, ਹਰ ਬੰਦਾ ਅਮੀਰ ਹੋ ਸਕਦਾ, ਧਨ 'ਚ, ਦੌਲਤ 'ਚ, ਜਾਇਦਾਦ 'ਚ, ਫੈਕਟਰੀਆਂ 'ਚ, ਮਾਲਸ ਬਣ ਸਕਦੇ ਆ, ਪੈਟਰੋਲ ਪੰਪ ਹੋ ਸਕਦੇ ਆ, ਪਰ ਮੈਂ ਅਮੀਰ ਹਾਂ ਪਿਆਰ ਵਿੱਚ, ਤੁਹਾਡੇ ਨਾਲੋਂ ਵੀ ਜ਼ਿਆਦਾ। ਤੁਸੀਂ ਕੰਮਾਂ ਕਰਕੇ ਪਿਆਰ ਲਿਆ ਹੋਵੇਗਾ, ਤੁਸੀਂ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਹੋਣਗੀਆਂ, ਲੋਕਾਂ ਨੂੰ ਕੰਮ ਦਿੱਤੇ ਹੋਣਗੇ, ਲੋਕਾਂ ਨੂੰ ਪੈਸੇ ਦਿੱਤੇ ਹੋਣਗੇ, ਲੋਕਾਂ ਦੀਆਂ ਮਜਬੂਰੀਆਂ ਨੂੰ ਦੂਰ ਕੀਤਾ ਹੋਵੇਗਾ, ਪਰ ਜਗੀਰ ਕੌਰ ਨੇ ਤੇ ਹਮੇਸ਼ਾ ਪਿਆਰ ਹੀ ਦਿੱਤਾ।
ਹਾਂ। ਅੱਛਾ, ਜਿਵੇਂ ਤੁਸੀਂ ਕਿਹਾ ਕਿ ਕੁਝ ਲੋਕ ਹੁੰਦੇ ਜਿਨ੍ਹਾਂ ਨੂੰ ਅਜੇ ਵੀ ਡਰ ਹੋਏਗਾ ਕਿ ਸਾਡੀ ਅਹਿਮੀਅਤ ਘਟ ਜਾਏਗੀ, ਜਦੋਂ ਤੁਹਾਨੂੰ ਪਾਰਟੀ ਤੋਂ ਬਾਹਰ ਕੀਤਾ, ਤੁਹਾਡੀ ਹੀ ਅਕਾਲੀ ਦਲ ਦੇ ਕਈ ਲੀਡਰਾਂ ਦੇ ਬਿਆਨ ਆਏ, ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ, ਕਿਸੇ ਨੇ ਕਿਹਾ ਕਿ ਬੀਜੇਪੀ ਦਾ ਹੱਥ ਹੈ ਉਹਦੇ ਪਿੱਛੇ ਲੱਗ ਕੇ ਬੀਬੀ ਜਗੀਰ ਕੌਰ ਇਸ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ। ਉਹਨਾਂ ਲੀਡਰਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਫਿਰ ਆ ਰਹੇ ਨੇ?
ਜੇ ਬੀਜੇਪੀ ਦਾ ਹੱਥ ਹੁੰਦਾ ਤਾਂ ਬੀਜੇਪੀ ਕੋਲ ਜਾਂਦੀ ਨਾ, ਡੇਢ ਸਾਲ ਦੀ ਬੈਠੀ।
ਹੂੰ।
ਅੱਛਾ, ਡੇਢ ਸਾਲ ਦੇ ਵਿੱਚ ਕੋਈ ਦੱਸ ਦਵੇ ਕਿ ਮੈਂ ਕਿਸੇ ਨਾਲ ਜਾ ਕੇ ਮੀਟਿੰਗ ਕੀਤੀ?
ਹੂੰ।
ਗੱਲ ਤੇ ਐਵੇਂ ਕਹਿ ਦੇਣਾ ਤੇ ਹਵਾ ਵਿੱਚ ਹੀ ਹੁੰਦਾ ਨਾ। ਪਰ ਮੈਂ ਕਹਿੰਦੀ ਹਾਂ ਕਿ ਕਿਸੇ ਦੀ ਨਿੰਦਾ ਕਰਨੀ ਜਿਹੜੀ ਹੁੰਦੀ ਨਾ, ਉਹ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ ਨਿੰਦੋ ਜਨ ਕੋਈ ਖਰੀ ਪਿਆਰੀ।
ਹਾਂ।
ਇਹ ਇਹ ਵੀ ਇੱਕ ਚੰਗਾ ਹੀ ਹੈ, ਨਿੰਦਕ ਹਮਰੇ ਕੱਪੜੇ ਧੋਏ।
ਹੂੰ। ਹਾਂ।
ਇਹ ਤੇ ਸਾਡੇ ਕੱਪੜੇ ਸਾਫ਼ ਹੁੰਦੇ ਆ। ਜਿਹੜਾ ਕੋਈ ਨਿੰਦਾ ਕਰਦਾ, ਸੱਚ ਨੇ ਸੱਚ ਹੀ ਰਹਿਣਾ, ਝੂਠ ਨੇ ਝੂਠ ਰਹਿਣਾ। ਮੇਰੇ ਲੀਡਰ ਨੂੰ ਉਹ ਦੇਖੋ, ਉਹ ਕੱਲ ਵੀ ਕਹਿ ਰਹੇ ਸੀ, ਕਹਿੰਦੇ ਬੀਬੀ ਜੀ ਇਹ ਨਾ ਸੋਚੋ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ, ਬਹੁਤ ਵਿਸ਼ਵਾਸ ਹੈ, ਤੁਸੀਂ ਬਹੁਤ ਕੰਮ ਕੀਤਾ, ਚਲੋ ਸਾਡੇ ਕੋਲ ਗਲਤੀ ਹੋ ਗਈ, ਹੁਣ ਕੀ ਕਰੀਏ ਅਸੀਂ? ਤੁਸੀਂ ਮੰਨ- ਉਹ ਆਪ ਮੰਨਦੇ ਜੀ।
ਗਲਤੀ ਮੰਨਦੇ ਨੇ?
ਉਹ ਕਹਿੰਦੇ ਮੈਂ ਤਾਂ ਕਿਹਾ ਸੀ ਨਾ ਆਓ, ਮੈਂ ਪਾਰਟੀ 'ਚ ਹੀ ਹਾਂ, ਮੈਂ ਕਿਹੜੀ ਕਿਤੇ ਗਈ ਹਾਂ, ਮੈਂ ਕੰਮ ਕਰਾਂਗੀ, ਤੁਹਾਡੀ ਚੋਣ ਆ ਰਹੀ ਹੈ, ਮੈਂ ਵੋਟਾਂ ਮੰਗਾਂਗੀ ਲੋਕਾਂ ਕੋਲੋਂ ਅਕਾਲੀ ਦਲ ਲਈ।
ਹੂੰ।
ਉਹ ਕਹਿੰਦੇ ਨਹੀਂ, ਅਸੀਂ ਉੱਥੇ ਆ ਕੇ ਮਾਫੀ ਮੰਗਾਂਗੇ।
ਅੱਛਾ, ਬੀਜੇਪੀ ਦੇ ਨਾਲ ਗੱਠਜੋੜ ਨੂੰ ਲੈ ਕੇ ਵੀ ਇੰਨੀ ਦਿਨੀਂ ਬੜੀ ਚਰਚਾ ਹੋ ਰਹੀ ਹੈ, ਤੁਸੀਂ ਮੰਨਦੇ ਹੋ ਕਿ ਜੇਕਰ ਬੀਜੇਪੀ ਦੇ ਨਾਲ ਗੱਠਜੋੜ ਹੁੰਦਾ ਪੰਜਾਬ 'ਚ ਤਾਂ ਅਕਾਲੀ ਦਲ ਸਟਰੋਂਗ ਹੋਏਗਾ ਹੋਰ?
ਮੈਨੂੰ ਪਤਾ ਤੇ ਨਹੀਂ ਹੁੰਦਾ ਕਿ ਨਹੀਂ ਹੁੰਦਾ ਨਾ, ਮੈਂ ਅਜੇ ਪੁੱਛਿਆ ਹੀ ਹੈ।
ਹੂੰ।
ਐਕਚੁਅਲੀ ਮੈਂ ਦਰਅਸਲ ਬਹੁਤੀ ਖੁੱਭਦੀ ਨਹੀਂ ਜੀ, ਇਹ ਸ਼ੁਰੂ ਤੋਂ ਮੇਰੀ ਆਦਤ ਭੈੜੀ ਹੈ। ਜ਼ਿਆਦਾ ਮੈਂ ਇੱਥੇ ਰਹਿੰਦੀ, ਤੁਸੀਂ ਇਹ ਦੇਖ ਲਓ, ਪਹਿਲਾਂ ਵੀ ਜ਼ਿਆਦਾ ਮੈਂ ਆਪਣੇ ਸਥਾਨ ਤੇ ਹੀ ਰਹਿੰਦੀ।
ਹਾਂ।
ਭਾਵੇਂ ਮੈਂ ਲੀਡਰ, ਭਾਵੇਂ ਮੈਂ ਮੰਤਰੀ ਹੋਵਾਂ, ਤਾਂ ਵੀ ਮੈਂ ਦਫ਼ਤਰ ਜਾਣਾ, ਕੰਮ ਕਰਨਾ, ਘਰ ਜਾਂ ਉੱਥੇ ਵੀ ਮਿਨਿਸਟਰ ਦੀ ਕੋਠੀ 'ਚ ਵਰਕਰਾਂ ਨੂੰ ਮਿਲਣਾ।
ਹੂੰ।
ਮੈਂ ਲੀਡਰਸ ਵਿੱਚ ਬਹੁਤਾ ਬੈਠਦੀ ਨਹੀਂ। ਹਾਂ, ਇਹ ਜਿਹੜਾ ਗੱਠਜੋੜ ਹੋਏਗਾ, ਮੈਂ ਸਮਝਦੀ ਹਾਂ ਕਿ ਜ਼ਰੂਰ ਬਾਦਲ ਸਾਹਿਬ ਗੱਲਬਾਤ ਮੁਕਾ ਕੇ ਥੋੜੀ ਬਹੁਤੀ ਸ਼ਰਤਾਂ ਜਾਂ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਕੋਲੋਂ ਜਿਹੜੇ ਮੁੱਦੇ ਹੈ ਉਹਨਾਂ ਦੀ ਗੱਲ ਕਰਕੇ ਜ਼ਰੂਰ ਕਰਨਗੇ।
ਹੂੰ। ਆਖਰੀ ਸਵਾਲ ਹੈ ਬੀਬੀ ਜੀ, ਅੱਗੇ ਇਲੈਕਸ਼ਨ ਆ ਰਹੀ ਹੈ, ਬੀਬੀ ਜਗੀਰ ਕੌਰ ਚੋਣ ਮੈਦਾਨ ਦੇ ਵਿੱਚ ਨਜ਼ਰ ਆ ਸਕਦੇ ਨੇ?
ਦਰਅਸਲ ਕਦੀ ਚੋਣ, ਪਾਰਲੀਮੈਂਟ ਦੀ ਚੋਣ ਦਾ ਮੇਰਾ ਸ਼ੌਂਕ ਨਹੀਂ ਹੈ ਲੜਨ ਦਾ।
ਹੂੰ।
ਪਿਛਲੀ ਵਾਰੀ ਵੀ ਇਹਨਾਂ ਨੇ ਮੈਨੂੰ ਮਜਬੂਰ ਕਰਕੇ ਭੇਜਿਆ ਸੀ।
ਹੂੰ।
ਨਾ ਮੈਨੂੰ ਪਤਾ ਹੀ ਹੈ ਪਾਰਟੀ ਨੇ ਕਿਹਨੂੰ ਲੜਾਉਣਾ ਕਿਹਨੂੰ ਨਹੀਂ।
ਜੇ ਇਸ ਵਾਰ ਮਜਬੂਰ ਕਰਤਾ?
ਮੈਨੂੰ ਨਹੀਂ ਲੱਗਦਾ, ਕਿਉਂਕਿ ਮੇਰਾ ਚਾਅ ਹੀ ਨਹੀਂ ਹੈਗਾ।
ਹਾਂ।
ਠੀਕ ਹੈ ਬੀਬੀ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਬੀਬੀ ਜਗੀਰ ਕੌਰ ਨੇ ਜਿਹੜੇ ਕੱਲ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪਹੁੰਚ ਰਹੇ ਨੇ, ਕਹਿੰਦੇ ਨੇ ਕਿ ਜਿਹੜੇ ਸਿਧਾਂਤਾਂ ਦੀ ਲੜਾਈ ਨੂੰ ਲੈ ਕੇ ਇਹਨਾਂ ਦੀ ਨਾਰਾਜ਼ਗੀ ਹੋਈ ਸੀਗੀ, ਉਹ ਸਿਧਾਂਤਾਂ ਦੀ ਲੜਾਈ ਅਜੇ ਵੀ ਜਾਰੀ ਰੱਖਣਗੇ ਔਰ ਮਿਲ ਕੇ ਬਹੁਤ ਸਾਰੇ ਅਕਾਲੀ ਦਲ ਦੇ ਵਿੱਚ ਸੁਧਾਰ ਜਿਹੜੇ ਨੇ ਲੈ ਕੇ ਆਉਣਗੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਬੇਗੋਵਾਲ।